ਬਟਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ 8 ਘਰਾਂ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ 16 ਲੋਕਾਂ ਨੂੰ ਹੁਣ ਤੱਕ ਕੀਤਾ ਗਿਆ ਗ੍ਰਿਫਤਾਰ ਐਸਐਸਪੀ ਨੇ ਦਿੱਤੀ ਜਾਣਕਾਰੀ ਸਿਲੰਡਰ ਵੀ ਕਰਵਾਏ ਗਏ ਬ੍ਰਾਹਮਣਾਂ ਦੇ ਵੀਰਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੁੰਡਲ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਕੁਝ ਲੋਕਾਂ ਵੱਲੋਂ ਅਠ ਘਰਾਂ ਨੂੰ ਮੱਗ ਲਗਾ ਕੇ ਬਿਲਕੁਲ ਛਾੜ ਦਿੱਤਾ ਗਿਆ ਸੀ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਹੁਣ ਤੱਕ 16 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਉਹਨਾਂ ਵੱਲੋਂ ਕੱਲ੍ਹ ਦੋ ਗ੍ਰਿਫਤਾਰ ਕੀਤੇ ਗਏ ਉਹਨਾਂ ਦੇ ਕੋਲੋਂ ਉਹਨਾਂ ਦੀ ਪੁੱਛਗਿੱਛ ਦੇ ਕੋਲੋਂ ਜਿਹੜੇ ਇਹਨਾਂ ਵੱਲੋਂ ਉਹਨਾਂ ਦੇ ਘਰਾਂ ਦੇ ਅੰਦਰੋਂ ਸਿਲੰਡਰ ਚੋਰੀ ਕੀਤੇ ਸੀ ਚਾਰ ਸਿਲੰਡਰ ਉਹ ਵੀ ਖੇਤਾਂ ਦੇ ਵਿੱਚੋਂ ਬਰਾਮਦ ਕਰਵਾ ਲਏ ਅਸੀਂ ਉਹ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਪਿੰ ਇੱਕ ਆਪਣਾ ਘਟਨਾ ਵਾਪਰੀ ਸੀ ਜਿਸ ਦੇ ਵਿੱਚ ਅੱਠ ਘਰ ਨੂੰ ਅੱਗ ਲਗਾ ਕੇ ਬਿਲਕੁਲ ਸਾੜ ਦਿੱਤਾ ਗਿਆ ਸੀ ਅਤੇ ਉੱਥੋਂ ਉਹਨਾਂ ਦਾ ਘਰ ਦਾ ਸਮਾਨ ਵੀ ਚੋਰੀ ਕੀਤਾ ਗਿਆ ਸੀ ਜਿਸ ਨੂੰ ਲੈ ਕੇ ਅੱਜ ਐਸਐਸਪੀ ਨੇ ਇਹ ਆਪਣੇ ਜਾਣਕਾਰੀ ਦਿੱਤੀ ਹੈ ਕਿ ਹੁਣ ਤੱਕ ਉਹਨਾਂ ਵੱਲੋਂ 16 ਵਿਅਕਤੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਤੇ ਜਿਹੜੇ ਵਿਅਕਤੀ ਉਹਨਾਂ ਵੱਲੋਂ ਕੱਲ੍ਹ ਦੋ ਜਿਹੜੇ ਆਪਣੇ ਗ੍ਰਿਫਤਾਰ ਕੀਤੇ ਹੈ ਉਹਨਾਂ ਦੀ ਪੁਛਗਿਸ਼ ਦੇ ਕੋਲੋਂ ਜਿਹੜੇ ਇਹਨਾਂ ਵੱਲੋਂ ਆਪਣਾ ਉਹਨਾਂ ਦੇ ਘਰਾਂ ਦੇ ਵਿੱਚੋਂ ਚਾਰ ਸਿਲੰਡਰ ਚੋਰੀ ਕੀਤੇ ਸੀ ਉਹ ਵੀ ਇਹਨਾਂ ਵੱਲੋਂ ਬਰਾਮਦ ਕਰਵਾ ਲਏ ਗਏ ਹਨ ਉਹਨਾਂ ਕਿਹਾ ਕਿ ਹੁਣ ਉਹਨਾਂ ਵੱਲੋਂ ਐਸਐਚਓ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਜ ਨਾਂ ਤੋਂ ਬਰਾਮਦ ਕਰਵਾਇਆ ਜਾਵੇ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਜੋ ਇੱਕ ਅਗਦੀ ਘਟਨਾ ਵਾਪਰੀ ਸੀ ਉਸ ਸਮੇਂ ਜੋ ਸਿਲੰਡਰ ਚੋਰੀ ਕੀਤੇ ਗਏ ਸਨ ਉਹ ਸਿਲੰਡਰ ਵੀ ਹੁਣ ਪੁਲਿਸ ਵੱਲੋਂ ਆਪਣਾ ਇਹਨਾਂ ਇਹਨਾਂ ਲੋਕਾਂ ਤੋਂ ਇਹਨਾਂ ਦੇ ਨਿਸ਼ਾਨਦੇਹੀ ਉੱਤੇ ਬਰਾਮਦ ਕਰਵਾ ਲਏ ਗਏ ਹਨ ਆ ਉਸ ਨੂੰ ਸਨਵਾਉਣਾ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਕੁੰਡਲ ਹਨ ਮੈਮ ਦਾਨ ਸਿੰਘ ਵਾਲਾ ਜਿਹੜੀ ਘਟਨਾ ਵਾਪਰੀ ਸੀ ਕੀ ਉਹਦੇ ਚ ਅਪਡੇਟ ਹੈ ਦਾਨ ਸਿੰਘ ਵਾਲਾ ਪਿੰਡ 'ਚ ਜਿਹੜਾ ਜੀ 9 ਅ 10 ਤਰੀਕ ਦੇ ਦਰਮਿਆਨੀ ਰਾਤ ਨੂੰ ਇੱਕ ਬੜਾਈ ਮਨਪਾਗਾ ਇੰਸੂਰੈਂਸ ਹੈਗਾ ਜਿਹਦੇ 'ਚ ਜਸਪ੍ਰੀਤ ਸਿੰਘ ਦੇ ਬਿਆਨ ਅਸੀਂ ਅਰਾਊਂਡ 78 ਬਾਈ ਨਮਰ ਵੀ 25 अनआइडेंटिफाइड ਨਈਆਂ ਵਾਲਾ ਪੁਲਿਸ ਸਟੇਸ਼ਨ ਚ ਇੱਕ ਐਫ ਆਈ ਆਰ ਲਾਚ ਕੀਤਾ ਸੀ ਜਿੱਦੋਂ ਜੇ ਕੰਪਲੇਂਟ ਸੀ ਕਿ ਨਸ਼ਾ ਰੋਕਣ ਦੇ ਪਿੱਛੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੇ ਅਟਕਰਾਂ ਨੂੰ ਅੱਗ ਲਾਈ ਹੈ ਉਹਦੇ ਚ ਹੁਣ ਤੱਕ ਅਸੀਂ 16 ਅਕਿਊਜ਼ਡ ਫੜ ਚੁੱਕੇ ਹੈ ਤੇ ਇਹਦੇ ਚ ਉਹਨਾਂ ਨੇ ਜਿਹੜੀ ਵਹੀਕਲ ਯੂਜ਼ ਕੀਤੀ ਸੀ ਕ੍ਰਾਈਮ ਚ ਜਿਹੜਾ ਪੈਟਰੋਲ ਕੰਨੀਆਂ ਲੈ ਕੇ ਆਈ ਸੀ ਰੋਡਸ ਤਲਵਾਰਾਂ ਔਰ ਇਹ ਸਾਰੀ ਚੀਜ਼ਾਂ ਕਾਫੀ ਰਿਕਵਰ ਕੀਤੀਆਂ ਤੇ ਕੱਲ ਇਹਨਾਂ ਨੇ ਐਸਐਚਓ ਨੇ ਦੋ ਹੋਰ ਜਿਹੜੇ ਮੁਲਜ਼ਮ ਫੜਿਆ ਉਹਨਾਂ ਤੋਂ ਜਿਹੜੇ ਪਿੰਡ ਵਾਲੇ ਜਿਨ੍ਹਾਂ ਦੇ ਘਰਾਂ 'ਚ ਅੱਗ ਲੱਗੀ ਸੀ ਉਹਨਾਂ ਨੇ ਇਲੈਜ ਕੀਤਾ ਸੀ ਕਿ ਸਾਡੇ ਘਰਾਂ ਦੇ ਸਿਲੰਡਰ ਸਾਡੇ ਕਈਆਂ ਦੇ ਪਸ਼ੂ ਤੇ ਈਵਨ ਬੈਟਰੀਜ਼ ਕਰਦੀ ਚੋਰੀ ਹੋਈਆਂ ਉਹਦੇ 'ਚ ਹੁਣ ਤੱਕ ਐਸਐਚਓ ਇਨਈਆ ਵਾਲਿਆਂ ਨੇ ਚਾਰ ਜਿਹੜੇ ਸਿਲੰਡਰ ਰਿਕਵਰ ਕਰ ਲਏ ਔਰ ਉਹਨੂੰ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਜੋ ਵੀ ਪਿੰਡ ਦੇ ਅਫੈਕਟਡ ਲੋਗ ਹੈ ਉਹਨਾਂ ਦਾ ਸਮਾਨ ਚੋਰੀ ਹੋਇਆ ਉਹਨਾਂ ਨੂੰ ਇਹਨਾਂ ਤੋਂ ਰਿਮਾਂਡ ਲੈ ਕੇ ਰਿਕਵਰ ਕਰਾਇਆ ਹੁਣ ਤੱਕ ਕਿੰਨੇ ਫੜੇਗੇ ਕਿੰਨੇ ਬਾਕੀ ਰਹੇ ਹੁਣ ਤੱਕ ਜੀ 16 ਫੜਲੇ ਹੈ ਤੇ ਨਾਲ ਦੇ ਨਾਲ ਜਿਵੇਂ ਜਿਵੇਂ ਅਸੀਂ ਫੜ ਰਹੇ ਸਾਨੂੰ ਹੋਰ ਆਈਡੈਂਟੀਫਾਈ ਵੀ ਹੋ ਰਹੇ ਤੇ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਫੜਕੇ ਨੰਨੂੰ ਕਨਵੈਕਸ਼ਨ ਕਰਾਵਾਂਗੇ ਹਾਂਜੀ ਹੁਣ ਜਿਹੜੇ ਅੱਗੇ ਵੀ ਅਸੀਂ ਇਨੀਸ਼ੀਅਲੀ 7 ਬਾਈ ਨੇਮ ਸੀਗੇ ਬਟ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਹੀ ਅਸੀਂ ਬਾਕੀ ਨਾਮਿਨੇਟ ਕੀਤੇ ਤੇ ਇਸੇ ਲਿੰਕ ਤੇ ਜੁੜਦੇ ਜਾਂਦੇ ਹੀ ਜਿਹੜੇ 16 ਵਿਅਕਤੀ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਹਾਲਾਤ ਕਿਵੇਂ ਨੇ ਉਸ ਨੂੰ ਬਾਰੇ ਹਲਾਜੀ ਪਹਿਲਾਂ ਨਾਲੋਂ ਜਿਵੇਂ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਕਾਫੀ ਨੁਕਸਾਨ ਹੋਇਆ ਉਹ ਦਿਖਦਾ ਵੀ ਹੈ ਜਾ ਕੇ ਉਹਦੇ ਚ ਡੀਸੀ ਸਾਹਿਬ ਨੇ ਪਰ ਫੈਮਿਲੀ ਜਿਹੜੀ 8 ਅਫੈਕਟਿਡ ਫੈਮਿਲੀਜ਼ ਹੈ ਉਹਨਾਂ ਨੂੰ ਸੀਐਮ ਸਾਹਿਬ ਤੋਂ 1.5 ਲੱਖ ਪਰ ਫੈਮਿਲੀ ਕੰਪਨਸੇਸ਼ਨ ਦੁਆਈ ਹੈ ਤੇ ਨਾਲ ਹੋਰ ਵੀ ਰਿਲੀਫ ਦਿੱਤਾ ਤੇ ਜਿਹੜਾ ਸਿਨੈਰੀਓ ਉੱਥੇ ਅਸੀਂ ਕੱਲ ਵੀ ਫਲੈਗ ਮਾਰਚ ਕੱਢੀ ਸੀਗੀ ਔਰ ਰੂਟੀਨ ਚ ਅਸੀਂ ਜਾਰੀ ਰੱਖਾਂਗੇ ਤੇ ਜਦੋਂ ਵੀ ਇਹਨਾਂ ਨੂੰ ਮੈਂ ਆਪ ਵੀ ਮਿਲਿਆ ਫੈਮਿਲੀਜ਼ ਨੂੰ ਪਰਸੋਂ ਮੈਨੂੰ ਸਾਰੇ ਮਿਲ ਕੇ ਗਏ ਆਈ ਹੈਵ ਟੋਲਡ ਥੈਮ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੈ ਤੁਸੀਂ ਸਾਡੇ ਨਾਲ ਕ Thank you.